ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੀਪ ਮਿੰਨੀ ਬੰਬੇ ਵਾਲਾ ਤੇ ਵਰਤਾਂ ਦੇ ਅੰਧ ਵਿਸ਼ਵਾਸ ਨੂੰ ਲੈ ਕੇ ਅੱਗੇ ਗੀਤ ਪੇਸ਼ ਕਰਨ ਲੱਗਾ। ਚੰਗਾ ਲੱਗੇ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹੋਏ ਅੱਜ ਕਿੱਥੇ ਤੇਰਾ ਗੁੱਸਾ ਤੇ ਹਰਖ ਦੱਸ ਦੇ ਨੀ, ਆਹ ਕਿਹੜੀ ਗੱਲੋਂ ਰੱਖਿਆ ਵਰਤ ਦੱਸ ਦੇ। ਹੋ ਅੱਜ ਕਿੱਥੇ ਤੇਰਾ ਗੁੱਸਾ ਤੇ ਹਰਖ ਦੱਸ ਦੇ ਨੀ, ਆਹ ਕਿਹੜੀ ਗੱਲੋਂ ਰੱਖਿਆ ਵਰਤ ਦੱਸ ਦੇ। ਹੋ ਮੈਨੂੰ ਇੱਕ ਦਿਨ ਪੁੰਨਿਆਂ ਦਾ ਚੰਨ ਦੱਸ ਕੇ ਨੀ, ਫੇਰ ਸਾਰਾ ਸਾਲ ਕੱਢਦੀ ਰਹੇਗੀ ਕਮੀਆਂ। ਹੋ ਮੇਰੇ ਦਾਦੇ ਪੜਦਾਦੇ ਸਾਰੇ ਇੱਥੇ ਹੋਣੇ ਸੀ ਨੀ, ਇਹਨਾਂ ਵਰਤਾਂ ਨਾ ਹੋਣ ਉਮਰਾਂ ਜੇ ਲੰਮੀਆਂ। ਹੋ ਮੇਰੇ ਦਾਦੇ ਪੜਦਾਦੇ ਸਾਰੇ ਇੱਥੇ ਹੋਣੇ ਸੀ ਨੀ, ਇਹਨਾਂ ਵਰਤਾਂ ਨਾ ਹੋਣ ਉਮਰਾਂ ਜੇ ਲੰਮੀਆਂ। ਤੂੰ ਘਰ ਪੰਡਤਾਂ ਦੇ ਜਾ ਕੇ ਸੁਣਦੀ ਕਹਾਣੀਆਂ, ਹੋ ਹੱਲ ਇੱਕ ਇੱਕ ਦੱਸੇ ਗੁਰੂ ਦੀਆਂ ਬਾਣੀਆਂ। ਹੋ ਤੂੰ ਘਰ ਪੰਡਤਾਂ ਦੇ ਜਾ ਕੇ ਸੁਣਦੀ ਕਹਾਣੀਆਂ ਨੀ, ਹਾਲੀ ਇੱਕ ਇੱਕ ਦੱਸੇ ਗੁਰੂ ਦੀਆਂ ਬਾਣੀਆਂ। ਹੋ ਵੇਖ ਬਾਹਰਲੇ ਮੁਲਕ ਕਰ ਗਏ ਤਰੱਕੀਆਂ, ਬਾਹਰਲੇ ਮੁਲਕ ਕਰ ਗਏ ਤਰੱਕੀਆਂ ਨੀ, ਇੱਥੇ ਹੱਲੇ ਤੱਕ ਲੋਕ ਪੂਜੀ ਜਾਣ ਥੰਮੀਆਂ। ਹੋ ਮੇਰੇ ਦਾਦੇ ਪੜਦਾਦੇ ਸਾਰੇ ਇੱਥੇ ਹੋਣੇ ਸੀ ਨੀ, ਇਹਨਾਂ ਵਰਤਾਂ ਨਾ ਹੋਣ ਉਮਰਾਂ ਜੇ ਲੰਮੀਆਂ। ਹੋ ਮੇਰੇ ਦਾਦੇ ਪੜਦਾਦੇ ਸਾਰੇ ਇੱਥੇ ਹੋਣੇ ਸੀ ਨੀ, ਇਹਨਾਂ ਵਰਤਾਂ ਨਾ ਹੋਣ ਉਮਰਾਂ ਜੇ ਲੰਮੀਆਂ। ਹੋ ਤੋਬਾ ਤੋਬਾ ਜਾਵਾਂ ਤੇਰੀ ਸੋਚ ਤੋਂ ਰਕਾਨੇ, ਬੀਏ ਕਰਕੇ ਤੂੰ ਖੂਹ ਦੇ ਵਿੱਚ ਰੇੜਤੀ। ਹੋ ਪੇਟ 'ਚ ਰਕਾਨੇ ਬੈਠੀ ਨੰਨੀ ਜਾਨ ਲਈ ਤੂੰ ਜੰਗ ਭੁੱਖ ਹੜਤਾਲ ਵਾਲੀ ਛੇੜਤੀ। ਹੋ ਤੋਬਾ ਤੋਬਾ ਜਾਵਾਂ ਤੇਰੀ ਸੋਚ ਤੋਂ ਰਕਾਨੇ, ਬੀਏ ਕਰਕੇ ਤੂੰ ਖੂਹ ਦੇ ਵਿੱਚ ਰੇੜਤੀ। ਪੇਟ 'ਚ ਰਕਾਨੇ ਬੈਠੀ ਨੰਨੀ ਜਾਨ ਲਈ ਤੂੰ ਜੰਗ ਭੁੱਖ ਹੜਤਾਲ ਵਾਲੀ ਛੇੜਤੀ। ਹੋਇਆ ਵੀ ਤਾਂ ਹੋਣਾ ਬਿੱਲੋ ਲਾਭ ਪੰਡਤਾਂ ਨੂੰ, ਹੋਇਆ ਵੀ ਤਾਂ ਹੋਣਾ ਬਿੱਲੋ ਲਾਭ ਪੰਡਤਾਂ ਨੂੰ, ਪਰ ਤੇਰੇ ਲਈ ਰਕਾਨੇ ਬੜੀ ਵੱਡੀ ਹਾਨੀਆਂ। ਹੋ ਮੇਰੇ ਦਾਦੇ ਪੜਦਾਦੇ ਸਾਰੇ ਇੱਥੇ ਹੋਣੇ ਸੀ ਨੀ, ਇਹਨਾਂ ਵਰਤਾਂ ਨਾ ਹੋਣ ਉਮਰਾਂ ਜੇ ਲੰਮੀਆਂ। ਹੋ ਮੇਰੇ ਦਾਦੇ ਪੜਦਾਦੇ ਸਾਰੇ ਇੱਥੇ ਹੋਣੇ ਸੀ ਨੀ, ਇਹਨਾਂ ਵਰਤਾਂ ਨਾ ਹੋਣ ਉਮਰਾਂ ਜੇ ਲੰਮੀਆਂ। ਧੰਨਵਾਦ।